ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਵੀ ਇਸ ਵੇਲੇ ਪਿੰਡਾਂ ਦੇ ਵਿੱਚ, ਇਲਾਕਿਆਂ ਦੇ ਵਿੱਚ, ਕਈ ਇਲਾਕਿਆਂ 'ਚ ਪਾਣੀ ਕਿੰਨਾ ਖੜਾ ਤੇ ਕਿੰਨੇ ਕਿੰਨੇ ਬੰਨ੍ਹ ਟੁੱਟ ਰਹੇ ਆ ਤੇ ਕਈ ਬੰਨ੍ਹ ਟੁੱਟ ਰਹੇ, ਕੋਈ ਟੁੱਟਣ ਲੱਗੇ ਆ। ਸਾਡੇ ਵੱਲੋਂ ਇੱਕ ਨੰਬਰ ਅਸੀਂ ਸੈੱਟ ਕਰਤਾ, ਇਹ ਥੱਲੇ ਰਾਈਟਿੰਗ ਵਿੱਚ ਹੈਗਾ, ਨੰਬਰ ਲਿਖਿਆ ਆ। ਜੇ ਸਾਡੇ ਵੱਲੋਂ ਕੋਈ ਵੀ ਲੋੜ ਹੋਵੇ ਬੰਨ੍ਹ ਦੇ ਸਮਾਨ ਲਈ, ਬੰਨ੍ਹ ਨੂੰ ਠੀਕ ਕਰਨ ਨੂੰ, ਬੰਨ੍ਹ ਨੂੰ ਬਚਾਉਣ ਨੂੰ, ਅਸੀਂ ਤੁਹਾਡੇ ਨਾਲ ਖੜੇ ਆ। ਥੱਲੇ ਨੰਬਰ ਲਿਖਿਆ ਆ, ਉਹ ਤੁਸੀਂ ਜਿਹੜੇ ਪਿੰਡ ਦੇ ਜਿਹੜੇ ਤੁਹਾਡੇ ਪੰਚਾਇਤ ਆ ਜਾਂ ਪਿੰਡ ਦੀ ਜਿਹੜੇ ਸਰਪੰਚ ਆ, ਉਹ ਪੰਚਾਇਤ ਨਾਲ ਬਹਿ ਕੇ ਸਾਨੂੰ ਰਿਕੁਐਸਟ ਕਰ ਸਕਦੇ ਚਿੱਠੀ ਵਿੱਚ, ਪਹਿਲਾਂ ਸਾਨੂੰ ਕੰਟੈਕਟ ਕਰ ਸਕਦੇ ਨੰਬਰ ਤੇ। ਜੇ ਨੰਬਰ ਬਿਜ਼ੀ ਆ, ਸਾਨੂੰ ਮੈਸੇਜ ਕਰ ਦਿਓ ਕਿਹੜਾ ਪਿੰਡ ਆ, ਕੌਣ ਬੋਲਦਾ ਤੇ ਜਿਹੜੀ ਪੰਚਾਇਤ ਕਿਹੜੇ ਕਿਹੜੇ ਪਿੰਡ ਦੀ ਪੰਚਾਇਤ ਆ, ਫਿਰ ਤੁਹਾਨੂੰ ਅਸੀਂ ਵਾਪਸ ਫੋਨ ਕਰ ਦੇਵਾਂਗੇ। ਪਰ ਤੁਸੀਂ ਇਹ ਖਿਆਲ ਰੱਖਣਾ ਵੀ ਜਦੋਂ ਅਸੀਂ ਤੁਹਾਡਾ ਸਮਾਨ ਲੈਣਾ ਜਾਂ ਤੁਹਾਡੇ ਕੋਲ ਰਿਕੁਐਸਟ ਲੈਣੀ, ਪੰਚਾਇਤ ਤੋਂ ਲਿਖ ਲਿਖਾਈ ਤੇ ਲੈਣੀ ਉਹ ਸਾਰਾ ਕੁਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।